ਤੇ ਜਿਸ ਦੇ ਜਾਪ ਦੀ ਇਤਨੀ ਮਹਾਨਤਾ ਹੈ ਕਿ ਇਹ ਗੁਣ ਹਿਰਦੇ ਚ ਵਸਤੇ ਹਨ ਜਨਮਾਂ ਜਨਮਾਂਤਰਾਂ ਦੇ ਪਾਪ ਨਾਸ ਹੋ ਜਾਂਦੇ ਨੇ ਔਖਦ ਮੂਲ ਮੰਤਰ ਮਨ ਏਕੇ ਇਸ ਨੂੰ ਗੁਰੂ ਅਰਜਨ ਦੇਵ ਜੀ ਨੇ ਔਸ਼ਧੀ ਮੰਨਿਆ ਦਵਾਈ ਹੈ ਇਹ ਇੱਕ ਔਸ਼ਧੀ ਹੈ ਇਹ ਇੱਕ ਦਵਾਈ ਹੈ ਔਖਦ ਮੂਲ ਮੰਤਰ ਮਨ ਏਕੇ ਜੇਕਰ ਦ੍ਰਿੜਚਿਤ ਕੇ ਜੇਰੇ ਜਨਮ ਜਨਮ ਕੇ পাপ ਕਰਮ ਕਾ ਕਾਟਨ ਹਾਰਾ ਲੀਜੇ ਰਹੇ ਭਟਕਣਾ ਬਹੁਤ ਲੰਬੀ ਹੈ ਸੰਸਕਾਰ ਪਤਿਤ ਬਹੁਤ ਪੁਰਾਣੇ ਨੇ ਸਾਬੀ ਕੰਨਨ ਮੂਲ ਮੰਤਰ ਉਸ ਦਾ ਇਲਾਜ ਹੈ ਮੂਲ ਮੰਤਰ ਉਸ ਦੀ ਔਸ਼ਧੀ ਹੈ ਆਧ ਕਾਲ ਤੋਂ ਗੁਰੂ ਘਰਾਣੇ ਵਿੱਚ ਪੁਰਾਣੇ ਅਭਿਆਸੀ ਪਹਿਲੇ ਮੂਲ ਮੰਤਰ ਜਪਦੇ ਰਹਨੇ ਆ ਫਿਰ ਗੁਰਮੰਤਰ ਫਿਰ ਨਿਤਨੇਮ ਕਰਦੇ ਨੇ ਹੁਣ ਕਥਾ ਕੀਰਤਨ ਤੇ ਲੋਕੀ ਸੁਣ ਲੈਂਦੇ ਨੇ ਥੋੜਾ ਬਹੁਤ ਨਿਤਨੇਮ ਵੀ ਕਰ ਲੈਂਦੇ ਨੇ ਨਾ ਮੂਲ ਮੰਤਰ ਦਾ ਜਾਪ ਹੈ ਤੇ ਨਾ ਹੀ ਗੁਰਮੰਤਰ ਦਾ ਜਾਪ ਹੈ ਹਾਲਾਂਕਿ ਰਹਿਤ ਨਾਮਾ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਹੈ ਉਹ ਵੀ ਹੈ ਗੁਰ ਸਤਗੁਰ ਕਾ ਜੋ ਸਿਖ ਆਖਾਇ ਸੋ ਭਲ ਕੇ ਉਠ ਹਰ ਨਾਮ ध्यावे ਉਹ ਉਠਦੇ ਆਏ ਪਹਿਲੇ ਨਾਮ ਸਿਮਰਨ ਕਰੇ ਨਿਤਨੇਮ ਸਹਿਬਾਨ ਇਸੇ ਹੀ ਰਹਿਤ ਨਾਮ ਚ ਇਸ਼ਾਰਾ ਕਰ ਦਿੱਤਾ ਫਿਰ ਚੜ੍ਹੇ ਦਿਵਸ ਗੁਰਬਾਣੀ ਦਾ ਬੈੰਦਿਆਂ ਉਠਦੇ ਆ ਹਰ ਨਾਮ ध्यावे ਬਾਣੀ ਦਾ ਪਾਠ ਨਿਤਨੇਮ ਬਾਅਦ ਚ ਕਰੇ ਮੂਲ ਮੰਤਰ ਗੁਰ ਮੰਤਰ ਪਹਿਲੇ ਜਪੇ ਇਹ ਜਾਪ ਹੈ ਨਹੀਂ ਇਸ ਵਾਸਤੇ ਸਾਡੇ ਵਿੱਚ ਭਾਈ ਗੁਰਦਾਸ ਪੈਦਾ ਹੋਣੇ ਬੰਦ ਹੋ ਗਏ ਭਾਈ ਮਨੀ ਸਿੰਘ ਜੈਸੀਆਂ ਮਹਾਨ ਮੂਰਤੀਆਂ ਪੈਦਾ ਹੋਣੀਆਂ ਬੰਦ ਹੋ ਗਈਆਂ 35 ਸਾਲ ਪਿੱਛੇ ਵੀ ਜਿਹੜੇ ਕੋਈ ਥੋੜੇ ਜਿਹਾਂ ਅਭਿਆਸੀ ਪੁਰਸ਼ ਹੋਏ ਜੈਸੇ ਕਿ ਬਾਬਾ ਤਰਸ ਸਿੰਘ ਮਸਤਵਾਨੇ ਵਾਲੇ ਯਾ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ ਯਾ ਅਕਾਲੀ ਕੌਰ ਸਿੰਘ ਯਾ ਬਾਬਾ ਸੁੰਦਰ ਸਿੰਘ ਅਲੀ ਬੇਗ ਵਾਲੇ ਯਾ ਹਰਖਵਾਲ ਦੇ ਮਹਾਤਮਾ ਬਾਬਾ ਜਵਾਲਾ ਸਿੰਘੀ ਇਹ ਪਿੱਛੇ ਕੁਛ 35 ਸਾਲਾਂ ਚ ਹੋਏ ਹੁਣ ਤੇ ਅੱਖਾਂ ਤਰਸ ਗਈਆਂ ਉਂਝ ਤੇ ਸੰਤਾਂ ਦੀਆਂ ੜਾਰਾਂ ਦੀਆਂ ੜਾਰਾਂ ਨੇ ਪਰ ਅਭਿਆਸ ਵਾਲੀ ਗੱਲ ਨਹੀਂ ਕੋਈ ਔਰ ਜ਼ਿੰਦਗੀ ਇਸੇ ਮੂਲ ਮੰਤਰ ਨੇ ਬਦਲਣੀ ਹੈ ਨਵੀਂ ਜ਼ਿੰਦਗੀ ਨੂੰ ਇਸੇ ਮੂਲ ਮੰਤਰ ਨੇ ਜਨਮ ਦੇਣਾ ਹੈ ਪੁਰਾਣੇ ਜ਼ਮਾਨੇ ਚ ਬ੍ਰਾਹਮਣ ਦਾ ਨਾਂ ਸੀ ਦ્વਿੱਜ ਦੂਜਾ ਜਨਮ ਇਹਦਾ ਦੂਜਾ ਜਨਮ ਹੋ ਗਿਆ ਕਿਸ ਦਾ ਜੋ ਬ੍ਰਾਹਮਣ ਹੈ ਜਿੱਦਾ ਮਨ ਬ੍ਰਹਮ ਵਰਗਾ ਬਣ ਗਿਆ ਹੈ ਬ੍ਰਾਹਮਣ ਜੋ ਬ੍ਰਹਮ ਵਰਗਾ ਬਣ ਗਿਆ ਹੈ ਜਿੱਦਾ ਮਨ ਬ੍ਰਹਮ ਦੀ ਤਰ੍ਹਾਂ ਈਸ਼ਵਰ ਦੀ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਵੀ ਬ੍ਰਾਹਮਣ ਦੀ ਤਸ਼ਰੀਬ ਮੌਜੂਦ ਹੈ ਬ੍ਰह्मबिੰਦੇ ਸੇ ਬ੍ਰਾਹਮਣਾ ਜੋ ਬ੍ਰह्म ਦਾ ਚਿੰਤਨ ਕਰਦਾ ਹੈ ਉਹ ਬ੍ਰਾਹਮਣ ਹੈ। ਇਹ ਕਬੀਰ ਕਹਿੰਦੇ ਨੇ ਕਹੋ ਕਬੀਰ ਜੋ ਬ੍ਰह्म ਵਿਚਾਰੇ ਸੋ ਬ੍ਰਾਹਮਣ ਕਹੀਤ ਹੈ ਹਮਾਰੇ। ਅਸੀਂ ਤੇ ਉਹਨੂੰ ਬ੍ਰਾਹਮਣ ਕਹਿੰਦੇ ਹਾਂ। ਜਿਹਦੇ ਕੋਲ ਬ੍ਰह्म ਦੀ ਵਿਚਾਰ ਹੈ। ਤੇ ਤੁਸੀਂ ਸਿੱਖ ਕਹਿੰਨੋ ਆਖੋਗੇ। ਉਹ ਬਹੁ ਇਹ ਹੀ ਗੱਲ ਸਿੱਖੀ ਸਿਖਿਆ ਗੁਰੂ ਵਿਚਾਰ ਜੇ ਬ੍ਰਹਮ ਦੀ ਵਿਚਾਰ ਹੈ ਤੇ ਬ੍ਰਾਹਮਣ ਹੈ ਤੇ ਜੇ ਗੁਰੂ ਦੀ ਵਿਚਾਰ ਹੈ ਤੇ ਸਿੱਖ ਹੈ ਵਰਨਾ ਕੋਈ ਨਹੀਂ ਜੇ ਬ੍ਰਹਮ ਦੀ ਵਿਚਾਰ ਕੋਈ ਨਹੀਂ ਤੇ ਉਹ ਬ੍ਰਾਹਮਣ ਨਹੀਂ ਜੇ ਗੁਰੂ ਦੀ ਵਿਚਾਰ ਨਹੀਂ ਤੇ ਉਹ ਸਿੱਖ ਨਹੀਂ ਵਿਚਾਰ ਦੇ ਆਂਦਿਆਂ ਕੀ ਆਉਂਦਾ ਹੈ ਬ੍ਰਾਹਮਣ ਨੂੰ ਆਖਿਆ ਗਿਆ ਦੁਜ ਜੇ ਦਾ ਦੂਜਾ ਜਨਮ ਹੋ ਗਿਆ ਇਨੂੰ ਨਵੀਂ ਜ਼ਿੰਦਗੀ ਮਿਲ ਗਈ ਗੁਰੂ ਦੇ ਵਿਚਾਰ ਦੇ ਆਉਂਦਿਆਂ ਤੁਸੀਂ ਇਹੀ ਕੁਝ ਨਹੀਂ ਰਹਿ ਜਾਓਗੇ ਜੋ ਕੁਝ ਹੋ ਸਵਾਲ ਹੀ ਨਹੀਂ ਪੈਦਾ ਹੁੰਦਾ ਫਿਰ ਤੇ ਵਿਚਾਰ ਕੁਝ ਵੀ ਨਾ ਹੋਏ ਜੇ ਵਿਚਾਰ ਵੀ ਆਗੇ ਤੇ ਅਸੀਂ ਇਹੀ ਕੁਝ ਬਣੇ ਰਹੇ ਨਹੀਂ ਫਿਰ ਅਸੀਂ ਇਹ ਕੁਝ ਨਹੀਂ ਹਾਂ ਫਿਰ ਸਾਬੇ ਕਹਿੰਦੇ ਨੇ ਵਿਚਾਰ ਦੇ ਆਉਂਦਿਆਂ ਜਨਮ ਗੁਰੂ ਗਤੇ ਘਰ ਦੇ ਵਿੱਚ ਆਉਂਦਾ ਸਤਗੁਰੂ ਕੇ ਜਨਮੇ ਗਮਨ ਮਿਟਾਇਆ ਫਿਰ ਜਨਮ ਗੁਰੂ ਦੇ ਘਰ ਹੋ ਜਾਂਦਾ ਹੈ ਹੁਣ ਤੇਸੀ ਮਾਂ ਬਾਪ ਦੇ ਘਰ ਜਨਮ ਲਿਆ ਹੈ ਗੁਰੂ ਦੇ ਘਰ ਉਦੋਂ ਜਨਮ ਹੋਵੇਗਾ ਜਦ ਹਿਰਦੇ ਚ ਗੁਰੂ ਦੀ ਵਿਚਾਰ ਵਸੇਗੀ ਮੂਲ ਮੰਤਰ ਦਾ ਜਾਪ ਵਸੇਗਾ ਗੁਰ ਮੰਤਰ ਦਾ ਜਾਪ ਵਸੇਗਾ ਫਿਰ ਜ਼ਿੰਦਗੀ ਦਾ ਜਿਸ ਨਵੀਂ ਜ਼ਿੰਦਗੀ ਦਾ ਜਨਮ ਆਉਂਦਾ ਉਹ ਕਥਨ ਕਹਿਣ ਤੋਂ ਪਰੇ ਹੈ ਮਾਂ ਬਾਪ ਦੇ ਘਰ ਜਨਮ ਲੈ ਕੇ ਬੰਦਾ ਜਨਮ ਤੇ ਮਰਨ ਤੋਂ ਬਚ ਨਹੀਂ ਸਕਦਾ ਚਲਦਾ ਹੀ ਰਹੇਗਾ ਕੋਈ ਮਾਂ ਜਨਮ ਦੇ ਕੇ ਇਹ ਦਾਵਾ ਨਹੀਂ ਕਰ ਸਕਦੀ ਕਿ ਇਸ ਦਾ ਹੁਣ ਹੋਰ ਜਨਮ ਨਹੀਂ ਹੋਵੇਗਾ ਇਹ ਚਲਦਾ ਰਹੇਗਾ ਜਿਤੇ ਜਮ ਜਮ ਮਰੇ ਮਰੇ ਫਿਰ ਜਮੇ ਬਹੁਤ ਸਜ਼ਾਏ ਪਿਆ ਦੇਸ਼ ਲੰਮੇ ਨਿਆਂ ਸਿੰਘ ਜੋ ਕਹਿੰਨ ਕਿ ਗੁਰੂ ਗੋਬਿੰਦ ਸਿੰਘ ਸਾਡੇ ਪਿਤਾ ਨੇ ਅਸੀਂ ਜੋ ਕਹਿੰਨੇ ਆ ਗੁਰੂ ਨਾਨਕ ਦੇਵ ਜੀ ਸਾਡੇ ਪਿਤਾ ਨਹੀਂ ਕਲਗੀਧਰ ਸਾਡੇ ਪਿਤਾ ਨੇ ਦਰਸਲ ਉਹ ਸਾਡੇ ਸ਼ਬਦੀ ਪਿਤਾ ਨੇ ਨਾਦੀ ਪਿਤਾ ਨੇ ਦੋ ਤਰ੍ਹਾਂ ਦੀ ਸੰਤਾਨ ਮੰਨੀ ਜਾਂਦੀ ਹੈ ਬਿੰਦੀ ਸੰਤਾਨ ਨਾਦੀ ਸੰਤਾਨ ਮਾਪੇ ਦਾ ਰਕਤ ਤੇ ਬਿੰਦ ਤੋਂ ਜੋ ਪੈਦਾ ਹੋਇਆ ਉਹਨੂੰ ਕਹਿੰਦੇ ਨੇ ਬਿੰਦੀ ਪੁੱਤਰ ਤੂੰ ਜੋ ਕਿਸੇ ਦੇ ਵਿਚਾਰਾਂ ਤੋਂ ਜਿਸ ਨੇ ਜਨਮ ਲਿਆ ਸ਼ਬਦ ਤੋਂ ਜਿਸ ਦਾ ਜਨਮ ਹੋਇਆ ਉਹਨੂੰ ਕਹਿੰਦੇ ਨੇ ਨਾਦੀ ਸੰਤਾਨ ਅਸੀਂ ਗੁਰੂ ਦੇ ਨਾਦ ਤੋਂ ਪੈਦਾ ਹੋਇਆ ਅਸੀਂ ਗੁਰੂ ਦੇ ਸ਼ਬਦ ਤੋਂ ਪੈਦਾ ਹੋਇਆ ਫਿਰ ਸਿੱਖਾ ਸਿੱਖ ਉਹ ਜਿਹੜਾ ਸ਼ਬਦ ਤੋਂ ਪੈਦਾ ਹੋਇਆ ਮੈਂ ਫਿਰ ਅਰਜ਼ ਕਰ ਦਿਆਂ ਨਹੀਂ ਤੇ ਕੋਈ ਸਿੱਖ ਨਹੀਂ ਹੈ ਬ੍ਰਾਹਮਣ ਉਹ ਜਿਸ ਦਾ ਮਨ ਬ੍ਰਹਮ ਵਰਗਾ ਬਣ ਗਿਆ ਤੇ ਬ੍ਰਹਮ ਦਾ ਚਿੰਤਨ ਕਰਦਿਆਂ ਕਰਦਿਆਂ ਬ੍ਰਹਮ ਦਾ ਰੂਪ ਹੋ ਗਿਆ ਅਸੀਂ ਜਦ ਇਸ ਢੰਗ ਨਾਲ ਪੰਡਦੇ ਆ ਨਾ ਬ੍ਰਾਹਮਣ ਨਹੀਂ ਬ੍ਰਾਹਮਣ ਨੇ ਇਹ ਕੀਤਾ ਬ੍ਰਾਹਮਣ ਨੇ ਇਹ ਕੀਤਾ ਤੇ ਖਿਮਾ ਕਰਨੀ ਤਥਾ ਕਥਿਤ ਸਿੱਖ ਜੋ ਸਿੱਖ ਨਹੀਂ ਜਿਹਦਾ ਵਿਚਾਰ ਤੋਂ ਜਨਮ ਨਹੀਂ ਹੋਇਆ ਉਹ ਕੀ ਕਰ ਰਿਹਾ ਸ਼ਰਾਬੀ ਮਹਾ ਉਹ ਹੋਇਆ ਪਿਆ ਥਾਥਾਂ ਦੀ ਗੁੰਡਾਗਰਦੀ ਦੇ ਚਿਸਦਾ ਹੱਥ ਹੈ ਗੁਰਦੁਆਰਿਆਂ ਦੇ ਗਲਤ ਇਸਤੇਮਾਲ ਦੇ ਵਿੱਚ ਇਹਦੀਆਂ ਰੁਚੀਆਂ ਨੇ ਤੇ ਫਿਰ ਇਹ ਕੀ ਹੈ ਇਹਦਾ ਕੋਈ ਗੁਰੂ ਦੇ ਘਰ ਜਨਮ ਹੋਇਆ ਕੋਈ ਜਨਮ ਨਹੀਂ ਹੋਇਆ ਐਸਾ ਦਿਖਾਈ ਨਹੀਂ ਦਿੰਦਾ ਪਿਆ ਉਹ ਬ੍ਰਾਹਮਣ ਬਹੁਤ ਭੈੜਾ ਸੀ ਜਿੱਦਾਂ ਬ੍ਰਹਮ ਵਰਗਾ ਮਨ ਤੇ ਨਹੀਂ ਸੀ ਲੇਕਿਨ ਦਾਵਾ ਕਰਦਾ ਸੀ ਮੈਨੂੰ ਬ੍ਰਾਹਮਣ ਆਖੋ ਤੇ ਗੁਰੂ ਦੀ ਕੋਈ ਵਿਚਾਰ ਨਹੀਂ ਗੁਰੂ ਦੇ ਘਰ ਜਨਮ ਨਹੀਂ ਤੇ ਦਾਵਾ ਕਰੇ ਮੈਂ ਸਿੱਖਾਂ ਕਿ ਮੈਂ ਕਰਨੀ ਉਹ ਸਿੱਖ ਵੀ ਭੈੜਾ ਹੀ ਹੋਵੇਗਾ ਕੋਈ ਬਹੁਤ ਚੰਗਾ ਨਹੀਂ ਹੋ ਸਕਦਾ ਸਤਗੁਰ ਕੇ ਜਨਮੇ ਗਵਨ ਮਿਟਾਇਆ ਸਤਗੁਰ ਦੇ ਘਰ ਜਿਸ ਦਾ ਜਨਮ ਹੋਇਆ ਸ਼ਬਦ ਤੋਂ ਜਿਸ ਦਾ ਜਨਮ ਹੋਇਆ ਹੈ ਨਾਦ ਤੋਂ ਜਿਸ ਦਾ ਜਨਮ ਹੋਇਆ ਹੈ ਵਿਚਾਰ ਤੋਂ ਜਿਸ ਦਾ ਜਨਮ ਹੋਇਆ ਹੈ ਉਹਨੂੰ ਕਹਿੰਦੇ ਨੇ ਸਿੱਖ ਤੋਂ ਮੂਲ ਮੰਤਰ ਦਾ ਜਾਪ ਗੁਰ ਮੰਤਰ ਦਾ ਜਾਪ ਇੱਕ ਨਵੀਂ ਜ਼ਿੰਦਗੀ ਦਿੰਦਾ ਹੈ ਤੇ ਇਹ ਨਵੀਂ ਜ਼ਿੰਦਗੀ ਨਾ ਹੋਣ ਦਾ ਜੋ ਕਾਰਨ ਦਿਖਾਈ ਦਿੱਤਾ ਹੈ ਜਾਪ ਕੋਈ ਨਹੀਂ ਸਿੱਖ ਜਗਤ ਦੇ ਚ ਟਾਵਾ ਟਾਵਾ ਰਹਿ ਗਿਆ ਤੇ ਟਾਮੀ ਟਾਮੀ ਜ਼ਿੰਦਗੀ ਰਹਿ ਗਈ ਹੈ 1000 ਬੂਟਾ ਕੋਈ ਮਾਲੀ ਲਾਵੇ ਬਗੀਚੇ ਦੇ ਚ ਤੇ 999 ਬੂਟੇ ਸੁੱਕ ਜਾਣ ਤੇ ਸਿਰਫ ਇੱਕ ਨੂੰ ਹੀ ਫੁੱਲ ਫਲ ਲੱਗਣ ਤੇ ਮਾਲੀ ਦੀ ਸਿਆਣਪ ਨਹੀਂ ਮੰਨੀ ਪੈਗੀ ਉਹ ਜਿਹੜਾ ਇੱਕ ਫੁੱਲ ਫਲ ਗਿਆ ਸ਼ਾਇਦ ਉਹ ਵੀ ਮਾਲੀ ਦੀ ਨਜ਼ਰਾਂ ਤੋਂ ਬਚ ਕੇ ਹੀ ਫੁੱਲੇ ਆਉਣਾ ਲੱਗਦਾ ਇੰਜ ਹੀ 999 ਤੇ ਕੁਮਲਾ ਗਏ ਕੌਮ ਦੇ ਰਹਿਨੁਮਾ ਕੌਮ ਦੇ ਪ੍ਰਚਾਰਕ ਧਰਮ ਮੰਦਰਾਂ ਦੇ ਮੁਖੀ ਕਰੀਬਨ ਕਰੀਬਨ ਉਸ ਬਗੀਚੇ ਦੇ ਇਸ ਵਕਤ ਮਾਲੀ ਨੇ ਜਿਹੜੇ ਬੂਟੇ ਗੁਰਨਾਮ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਲਾਏ ਨੇ ਬੜੀ ਮਿਹਨਤ ਨਾਲ ਲਾਏ ਨੇ ਖੂਨ ਹਿੰਜ ਕੇ ਲਾਏ ਸਨ ਔਰ ਜਿਹੜੀ ਮਿਹਨਤ ਹੈ ਇਤਿਹਾਸ ਪੜਨ ਵਾਲੇ ਦੇ ਵੀ ਰੋਂਗਟੇ ਖੜੇ ਹੋ ਜਾਂਦੇ ਨੇ ਤੇ ਇਹ ਬਗੀਚਾ ਜਿੰਨਾ ਮਾਲੀਆਂ ਦੇ ਹਵਾਲੇ ਕੀਤਾ ਬੇ ਹੁਣ ਤੁਸੀਂ ਦੇਖ ਰੇਖ ਕਰਨੀ ਤੇ ਮੈਂ ਜੀ ਅੰਦਾਜ਼ਾ ਲਾਣਾ ਹੁਨਾ ਹਜ਼ਾਰ ਬੂਟਿਆਂ ਦੇ ਚੋਂ 999 ਕੁ ਮਲਾ ਗਏ ਨੇ ਇਹ ਕੋਈ ਮਾਲੀ ਦੀ ਸਿਆਣਪ ਨਹੀਂ ਹੈ ਇਹ ਤੇ ਸ਼ਾਇਦ ਜਿਹੜਾ ਇੱਕ ਅੱਧ ਜਿਹੜਾ ਪਰਫੁੱਲਤ ਹੈ ਉਹ ਵੀ ਮਨ ਦੀ ਨਜ਼ਰਾਂ ਤੋਂ ਬਚ ਗਿਆ ਸ਼ਾਇਦ ਇਹ ਵੀ ਸ਼ਾਇਦ ਅਜੋਕੇ ਸੰਚਾਰਕ ਤੇ ਪ੍ਰਬੰਧਕਾਂ ਦੀ ਦ੍ਰਿਸ਼ਟੀ ਤੋਂ ਸ਼ਾਇਦ ਬਚੇ ਤਾਂ ਹੀ ਕੁਝ ਹਰਾ ਭਰਾ ਹੈ ਸਾਬ ਕਹਿੰਦੇ ਨੇ ਦਾਵਾ ਅਗਨ ਬਹੁਤ ਤ੍ਰਣ ਜਾਲੇ ਕੋਈ ਹਰਿਓ ਬੂਟ ਰਹਿ ਹੋਰੀ ਜਿਸ ਕਰੋਧ ਤ੍ਰਿਸ਼ਨਾ ਤੇ ਵੈਰ ਵਿਰੋਧ ਦੀ ਅਗਨ ਹੈ ਸਾਰੇ ਬੂਟੇ ਸਾੜ ਕੇ ਸਵਾ ਕਰ ਦਿੱਤੇ ਨੇ ਕੋਈ ਇੱਕ ਅਧਰਾ ਭਰਾ ਇਕਤ ਤੂੰ ਹਜ਼ਾਰਾਂ ਦੇ ਇਕੱਠ ਦੇ ਵਿੱਚ ਕੋਈ ਇੱਕ ਅਧ ਬੂਟਾ ਹਰਾ ਭਰਾ ਹੋਵੇ ਉਹਨੂੰ ਫੁੱਲ ਫਲ ਵੀ ਲੱਗੇ ਹੋਣ ਇਹ ਕੋਈ ਗਿਣਤੀ ਨਹੀਂ ਹੈ ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਜਿਸ ਨੂੰ ਕੋਈ ਮਹਾਨਤਾ ਦਿੱਤੀ ਜਾਏ ਤੇ ਜਿਸ ਦਾ ਕੋਈ ਜ਼ਿਕਰ ਕੀਤਾ ਜਾਏ ਜ਼ਿਕਰ ਤੇ ਉਹਨਾਂ ਦਾ ਕਰਨਾ ਪਏਗਾ ਜੋ 999 ਬੂਟੇ ਕੁਮਲਾ ਗਏ ਨੇ ਮੁਰਝਾ ਗਏ ਨੇ ਸੁੱਕ ਗਏ ਨੇ ਸੜ ਗਏ ਨੇ ਨਾ ਪੱਤੇ ਨਾ ਫੁੱਲ ਨਾ ਫਲ ਜੜਾਂ ਤੱਕ ਸੁੱਕ ਗਈਆਂ ਖੈਰ ਮੂਲ ਮੰਤਰ ਦੀ ਗੁਰਦੇਵ ਦੀ ਪ੍ਰੇਰਣਾ ਅਨੁਸਾਰ ਮੈਂ ਤੁਹਾਡੇ ਸਾਹਮਣੇ ਵਿਚਾਰ ਰੱਖੀ ਤੇ ਇਸ ਵਿਚਾਰ ਦਾ ਮੁੱਖ ਮੁੱਦਾ ਇਹ ਨਹੀਂ ਸਮਝਣਾ ਕਿ ਅੰਮ੍ਰਿਤ ਵੇਲੇ ਇਸ ਦਾ ਜਾਪ ਕਰਨਾ ਹੈ ਜਿੰਨਾ ਹੋ ਸਕੇ ਘੱਟ ਤੋਂ ਘੱਟ 15-20 ਮਿੰਟ ਮੂਲ ਮੰਤਰ ਦਾ ਜਾਪ ਹਿਰਦੇ ਦੀ ਬਣਤਰ ਇਸ ਢੰਗ ਦੀ ਬਣਾ ਦਿੰਦਾ ਹੈ ਕਿ ਮਨ ਫਿਰ ਗੁਰੂ ਮੰਤਰ ਜਪਣ ਵਾਸਤੇ ਰਾਜ਼ੀ ਹੋ ਜਾਂਦਾ ਹੈ ਬਗੌਰਤ ਸੀ ਮੁਤੱਲਾ ਕਰਕੇ ਦੇਖਣਾ ਸਿੱਧਾ ਗੁਰ ਮੰਤਰ ਜਪੋਗੇ ਮਨ ਜਪਦਾ ਹੀ ਨਹੀਂ ਮਨ ਰਾਜ਼ੀ ਨਹੀਂ ਆਉਂਦਾ ਮਨ ਲੀਨ ਹੀ ਨਹੀਂ ਆਉਂਦਾ ਤੇ ਜਿਸ ਨੇ ਮੂਲ ਮੰਤਰ ਜਪਿਆ ਤੇ ਜਿਸ ਨੇ ਆਪਣੇ ਮਨ ਨੂੰ ਗੁਰ ਮੰਤਰ ਜਪਣ ਵਾਸਤੇ ਰਾਜ਼ੀ ਕਰ ਲਿਆ ਉਹ ਜਦ ਬਾਣੀ ਪੜ੍ਹੇਗਾ ਇੱਕ ਇੱਕ ਸ਼ਬਦ ਨੇ ਉਹਨੂੰ ਰਸ ਦੇਣਾ ਹੈ ਇੱਕ ਇੱਕ ਪੰਕਤੀ ਦੇ ਚ ਉਸ ਨੇ ਆਨੰਦ ਮਾਣਨਾ ਹੈ ਉਹ ਫਿਰ ਪਾਣੀ ਨਹੀਂ ਰੜਕੇਗਾ ਉਹਨੇ ਫਿਰ ਦਹੀਂ ਰੜਕਣੀ ਹੈ ਉਹਨੇ ਸ਼ਬਦਾਂ ਦੇ ਚੋਂ ਆਨੰਦ ਮਾਣਨਾ ਹੈ ਆਮ ਲੋਕੀ ਤੇ ਪਾਣੀ ਪੈ ਰੜਕਦੇ ਹੁੰਦੇ ਨੇ ਸ਼ਬਦ ਇੱਕ ਪਾਸੇ ਸੁਰ ਤੇ ਇੱਕ ਪਾਸੇ ਪਰ ਮੂਲ ਮੰਤਰ ਤੇ ਗੁਰ ਮੰਤਰ ਦੇ ਜਾਪ ਦੇ ਨਾਲ ਜੋ ਹਿਰਦੇ ਦੀ ਬਣਤਰ ਬਣਦੀ ਹੈ ਉਹ ਫਿਰ ਬਾਣੀ ਦੇ ਪਾਠ ਦਾ ਸਵਾਦ ਹੀ ਕੁਛ ਹੋਰ ਹੈ ਉਹ ਫਿਰ ਰਸੇ ਕੁਛ ਹੋਰ ਹੈ ਉਹ ਅਨੰਦ ਹੀ ਕੁਛ ਹੋਰ ਹੈ ਇਸ ਵਾਸਤੇ ਮੈਂ ਇਸ ਮੂਲ ਮੰਤਰ ਦੇ ਵਿਚਾਰ ਨੂੰ ਮੰਤਰ ਦੇ ਵਿਚਾਰ ਨੂੰ ਅਤਲ ਹੁੰਦੀ ਹੈ ਜਿਨ੍ਹਾਂ ਸਾਧਨਾ ਨਾਲ ਹੁੰਦੀ ਹੈ ਉਹਨਾਂ ਹੀ ਸਾਧਨਾ ਨੂੰ ਅਗਰ ਅੰਦਰ ਜਾਣ ਵਾਸਤੇ ਵਰਤੀਏ ਤਾਂ ਕੈਮਨੇ ਭਿੰਦੀ ਕਲਾ ਦਾ ਕਾਰਨ ਬਣ ਜਾਂਦੇ ਨੇ ਚੜਦੀ ਕਲਾ ਧੰਦੀ ਕਲਾ ਇਕਾਗਰਤਾ ਬਕਸ਼ਣ ਜਿਨ੍ਹਾਂ ਜਿਨ੍ਹਾਂ ਸਾਧਨਾ ਦਾ ਉਪਯੋਗ ਕਰਕੇ ਅਸਲ ਸੰਸਾਰ ਵਿੱਚ ਪ੍ਰਤੀ ਕਰਦੇ ਇਹੀ ਸਾਧਨ ਪਰਮਾਤਮਾ ਦੇ ਮਾਰਗ ਵਿੱਚ ਧੰਦੀ ਕਲਾ ਦਾ ਕਾਰਨ ਬਣ ਜਾਂਦਾ ਹੈ ਸੰਸਾਰ ਵਿੱਚ ਪ੍ਰਤੀ ਅਧਰਮ ਨਾਲ ਵੀ ਹੋ ਸਕਦੀ ਹੈ ਝੂਠ ਨਾਲ ਵੀ ਹੋ ਸਕਦੀ ਹੈ ਠੱਗੀਆਂ ਨਾਲ ਵੀ ਹੋ ਸਕਦੀ ਹੈ ਕਥੋਰਤਾ ਨਾਲ ਵੀ ਹੋ ਸਕਦੀ ਹੈ ਲੇਕਿਨ ਧਰਮ ਦੇ ਮਾਰਗ ਤੇ ਉਹਨਾਂ ਤੇ ਇੰਨਾ ਵਸੇਦਿਆਂ ਨਾਲ ਨਹੀਂ ਹੋਵੇਗਾ ਇਹਨਾਂ ਸਾਧਨਾਂ ਦੇ ਨਾਲ ਨਹੀਂ ਹੋਵੇਗੀ ਇਸ ਵਾਸਤੇ ਸੱਚ ਤੱਕ ਪਹੁੰਚਣ ਵਾਸਤੇ ਸਭ ਤੋਂ ਪਹਿਲੇ ਬਾਬੇ ਨੇ ਧਰਮ ਕਰੇ ਕਰ ਧਰਮ ਲਾਜ਼ਮੀ ਹੈ ਧਰਮ ਹੀ ਇੱਕ ਸਾਧਨ ਹੈ ਸੱਚ ਤੱਕ ਪਹੁੰਚਣ ਦਾ ਲੇਕਿਨ ਸੰਸਾਰ ਵਿੱਚ ਸਫਲਤਾ ਬੰਦਾ ਅਧਰਮ ਨਾਲ ਵੀ ਪ੍ਰਾਪਤ ਕਰ ਸਕਦਾ ਹੈ ਅਧਰਮੀ ਮਨੁੱਖ ਵੀ ਸੰਸਾਰ ਵਿੱਚ ਗਤੀਮਾਨ ਹੋ ਜਾਂਦੇ ਨੇ ਔਰ ਸੰਸਾਰ ਵਿੱਚ ਸਿਖਰਤਾ ਨੂੰ ਛੋੜ ਲੈਂਦੇ ਨੇ ਲੇਕਿਨ ਜਿੰਨਾ ਜਿੰਨਾ ਵਸੂਲਿਆਂ ਨਾਲ ਕਈ ਲਫਾ ਸੰਸਾਰ ਵਿੱਚ ਤਰੱਕੀ ਮਿਲਦੀ ਹੈ ਪਰਮਾਰਥ ਦੇ ਰਸਤੇ ਵਿੱਚ ਉਹ ਭੰਡੀ ਕਲਾ ਦਾ ਕਾਰਨ ਬਣ ਜਾਂਦੇ ਨੇ ਸੰਸਾਰ ਵਿੱਚ ਝੂਠ ਫਰੇਬ ਕਠੋਰਤਾ ਤਰੱਕੀ ਦਾ ਬਾਇਸ ਬਣ ਸਕਦੇ ਨੇ पर धर्म ਦੇ ਮਾਰਗ ਤੇ ਨੇ ਸੱਚ ਤੱਕ ਪਹੁੰਚਣ ਵਾਸਤੇ ਇਬਾਦਤ ਤੋਂ ਧਰਮ ਦੀ ਬੋਤ ਨੇ ਲੰਬੇ ਚੌੜੇ ਵਿਆਖਿਆ ਨਾ ਕਰਾਂ ਕਿਉਂਕਿ ਕੋਈ ਜਨਨ ਤੇ ਆਪ ਸਰਵਨ ਕਰ ਰਹੇ ਜੀਵ ਨੂੰ ਕੋਈ ਵਿਸ਼ੇਸ਼ ਤਰਤੀਬ ਨਹੀਂ ਹੈ ਔਰ ਜਾਪ ਜਾਰੀ ਰਹਿਣਾ ਜਾਪ ਹੈ ਪਰ ਵਿਧੀ ਵਿਧਾਨ ਨੇ ਇਹ ਗੱਲ ਨਹੀਂ ਬਣੇਗੀ ਭੋਜਨ ਦੀ ਗੁਰਤੀ ਮੇਰੇ ਨੋਂ ਦੇ ਚੋਰ ਨਾ ਖੱਲੋ ਨਾ ਕਰਾਂ ਬੁੱਕ ਨਹੀਂ ਮਿਟੇਗੀ ਸਵਾਦ ਆ ਜਾਏਗਾ ਬੁੱਕ ਨਹੀਂ ਮਿਟੇ ਪਾਣੀ ਦਾ ਘੁੱਟ ਸਿਰਫ ਮੇਰੇ ਨਹੀਂ ਚੋਵੇ ਮੈਂ ਥੱਲੇ ਨਾ ਕਰਾਂ ਇਹਦੇ ਨਾਲ ਪਿਆਸ ਨਹੀਂ ਬੁਝਣੀ ਕੋਹਟਾਂ ਦੀ ਹੁਸ਼ਕੀ ਦੂਰ ਹੋ ਜਾਏਗੀ ਸਤਿਗੁਰ ਦੀ ਬਾਣੀ ਸਿਰਫ ਰਸਨਾ ਤੇ ਕੁਝ ਵੀ ਨਹੀਂ ਸਾਰੀ ਜ਼ਿੰਦਗੀ ਕੋਈ ਪਰਦਾ ਹੈ ਔਰ ਕੋਈ ਪਰਦਾ ਰਹਿਣਾ ਕੋਈ ਤਬਦੀਲ ਨਹੀਂ ਜੇ ਨੂੰ ਭੋਜਨ ਦੀ ਬੁਰਤੀ ਸਿਰਹ ਮੇਰੇ ਮੂੰਹ ਚ ਹੋਵੇ ਮੈਂ ਮੂੰਹ ਹੀ ਰੱਖ ਲਵਾਂ ਕੰਠ ਤੋ ਥੱਲੇ ਨਾ ਕਰਾਂ ਖੋਨ ਨੀ ਬਣੇਗਾ ਪੇਟ ਨਹੀਂ ਭਰੇਗਾ ਭੁੱਖ ਨਹੀਂ ਮਿਟਣੀ ਸਤਿਗੁਰੂ ਦੇ ਸਬਰ ਸਿਰਫ ਰਸਨਾ ਤੇ ਨਹੀਂ ਕੁਛ ਵੀ ਨਹੀਂ ਹੋਏਗਾ ਵਾਹ ਚਾਰ ਚਾਰ ਬੇਟੀਆਂ ਵੀ ਕਈ ਦਿੰਦੇ ਨੇ ਅਖੰਡ ਪਾਤਸ਼ਾਹ ਔਰ ਕਈ ਵਿਚਾਰੇ ਜਿ ਮੇਰੇ ਪਰਾਂ ਥੋੜੀ ਜੀਆਂ ਅਰਥ ਲੋਗ ਨੂੰ ਸਮਝਣ ਦੀ ਕੋਸ਼ਿਸ਼ ਕਰਨ ਨਾਲ ਸਾਰਾ ਸਾਰਾ ਦਿਨ ਹੀ ਲੱਗਦੇ ਰਹਿੰਦੇ ਸਤਿਗੁਰ ਦੀ ਬਾਣੀ ਅਗਰ ਸਿਰਫ ਰਸਮਾਂ ਤੇ ਕੋਈ ਤਬਦੀਲੀ ਨਹੀਂ ਆਉਂਦੀ ਇਥੇ ਜਿੰਨ ਕੋ ਨਦਰ ਕਰਮ ਹੋਵੇ ਹਿਰਦੇ ਤਨਾ ਸੁਣਾਣੀ ਭੋਗੰ ਦੀ ਮੁਰਗੀ ਕੰਠ ਤੋਂ ਕੱਲੇ ਜਾਵੇ ਢੇਟ ਭਰੇਗਾ ਭੁੱਖ ਮਿਟੇਗੀ ਸਤਿਗੁਰ ਦੀ ਬਾਣੀ ਹਿਰਦੇ ਤੱਕ ਪਹੁੰਚੇ ਤਾਂ ਹੀ ਕੋ ਰਸ ਬਣੇਗਾ ਤਾਂ ਹੀ ਕੋ ਅਨੰਦ ਬਣੇਗਾ ਵਰਨਾ ਨਹੀਂ ਤੋ ਸੋ ਦਿਖਾਈ ਦੇਂਦਾ ਕਈਆਂ ਨੇ ਜ਼ਬਾਨ ਨੂੰ ਤੱਕੀ ਰੋਕ ਕੇ ਰੱਖੀ ਹੋਈ ਹੈ ਅੱਗੇ ਨਹੀਂ ਜਾਣ ਦੇ। ਵਿਸ਼ਵਾਸ ਤੇ ਮਨੁੱਖ ਦੇ ਅੰਤਿਸ਼ਕਰਣ ਨੂੰ ਫੋਲ ਕੇ ਵੇਖੀ ਇਹ ਸ਼ਬਦ ਕੋਈ ਨਹੀਂ। ਗੁਰਬਾਨੀ ਨਹੀਂ ਹੈ ਅੰਦਰ ਗਏ ਨਹੀਂ। ਜਿੰਨ ਕੋ ਨਦਰ ਕਰਮ ਹੋਵੇ ਫਿਰ ਦੇ ਤਨਾਸ ਨਾ ਨਹੀਂ। ਜਾ ਪਰਮ ਅਗਰ ਤੇ ਸੱਜੇ-ਸੱਜੇ ਜਾ ਅਗਰ ਅੰਦਰ ਜਾ ਰਿਹਾ ਹੈ ਤੇ ਤਬਦੀਲੀਆਂ ਆਣਗੀਆਂ। ਇਹ ਮੁਨਖ ਪਹੁੰਚੇਗਾ ਕਰਮਖੰਡ ਤੇ ਜਿਸ ਦੇਾਰੇ بادشاہ ਤੇ ਨੇ ਤੇ ਨਹੀਂ ਤਾਂ ਨਸੀਬ ਹੋ ਜਾਂਦੀ ਏ ਕਰਮਖੰਡ ਕੀ ਬਾਣੀ ਜੋ ਇਹ ਮੰਤਰ ਬੜੇ ਜ਼ੋਰ ਵਾਲੀ ਹੈ ਬਾਣੀ ਚ ਜ਼ੋਰ ਆ ਜਾਂਦਾ ਸੜੇ ਦੇਸ਼ ਦੇ ઋષਿ ਮੁਨੀਆ ਨੇ ਕੁਝ ਸਤਰੀ ਕੇ ਨੇ ਚੱਕਰ ਚੇਨ ਦੱਸੇ ਨੇ ਕਿ ਇਹ ਬੰਦਾ ਕਰਮਖੰਡ ਤੱਕ ਪਹੁੰਚ ਗਿਆ ਸਭੰਦੇ ਬਾਂਡੇ ਛੇ ਅਨੇਕਾਂ ਇਸ ਤਰ੍ਹਾਂ ਦੇ ਬਾਕਾਂਦਨ ਕੁਝ ਮੈਂ ਤੁਹਾਡੇ ਸਾਹਮਣੇ ਰੱਖੇ ਨੇ ਔਰ ਰੱਖਣੇ ਨੇ ਗੁਜੜਾ ਲੱਭਨ ਲਾਲ ਮੱਥੇ ਹੀ ਪ੍ਰਗਟ ਕੀਆ ਸਾਬਕਾ ਇੱਕ ਗੁੱਜਾ ਰਤਨ ਸਾਨੂੰ ਲੱਭ ਪਿਆ ਔਰ ਉਹ ਪ੍ਰਗਟ ਹੋ ਗਿਆ ਗੁਜੜਾ ਲੱਭਨ ਲਾਲ ਇਹ ਠੇਠ ਲੈਂਦੀ ਪੰਜਾਬੀ ਹੈ ਭਾਵਲਪੁਰ ਮੀਆਂ ਵਾਲੇ ਜਨਮ ਵਿਆਣੇ ਦੇ ਜਿਹੜੀ ਬੋਲੀ ਇਸ ਨੂੰ ਲੈਂਦੀ ਪੰਜਾਬੀ ਕਹਿੰਦੇ ਨੇ ਤੇ ਲੈਂਦੀ ਪੰਜਾਬੀ ਦੇ ਬਹੁਤ ਸਾਰੇ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਨੇ ਗੁਧੜਾ ਲਧੀਨ ਲਾਲ ਮੱਥੇ ਹੀ ਪਰਬਤ ਕੀ ਇੱਕ ਰਤਨ ਇੱਕ ਲਾਲ ਲਦੇ ਔਰ ਮਸਤਰ ਤੇ ਪ੍ਰਗਟ ਹੋਇਆ ਮੱਥੇ ਤੇ ਕੋਈ ਝਲਕ ਪਈ ਇਸ ਮਸਤਰ ਦੇ ਆਲੋਦਾਲਕ ਆਭਾ ਮੰਡਲ ਬਣ ਜਾਂਦਾ ਜਿਹਨੂੰ ਪ੍ਰਭਾ ਮੰਡਲ ਵੀ ਕਹਿੰਦੇ ਨੇ ਕਈ ਵਾਰ ਤੁਸੀਂ ਮਹਾਕੁਰਸਿਆਂ ਦੀ ਤਸਵੀਰਾਂ ਦੇਖੀਆਂ ਹੋਣਗੀਆਂ ਪਰ ਮਸਤਕ ਦੇ ਕੋਲ ਇੱਕ ਰੋਸ਼ਨੀ ਦਿਖਾਂਦੇ ਹਨ ਇਹਨੂੰ ਸੰਸਕ੍ਰਿਤ ਵਿੱਚ ਕੰਨ ਪ੍ਰਭਾ ਮੰਡਲ ਆਭਾ ਮੰਡਲ ਜਿਸ ਵੇਲੇ ਦਸਮ ਦਵਾਰ ਖੁੱਲ ਜਾਂਦਾ ਹੈ ਔਰ ਮਨ ਕੁਕਰਮ ਖਣ ਵਿੱਚ ਪਹੁੰਚ ਜਾਂਦਾ ਹੈ ਉਸ ਦੇ ਮਸਤਕ ਵਿੱਚੋਂ ਇੱਕ ਪ੍ਰਭਾ ਮੰਡਲ ਪ੍ਰਗਟ ਹੁੰਦਾ ਜਿਸ ਦਾ ਜ਼ਿਕਰ ਸਾਰ ਕਰਦੇ ਪੈਣੇ ਕਿ ਗੁਜੜਾ ਲਗਧਮ ਲਾਲ ਮੱਥੇ ਹੀ ਪ੍ਰਗਟ ਕੀਆ ਮਸਤਕ ਤੋਂ ਹੀ ਇਹ ਲਹਿਰਾ ਨਿਕਲ ਗਈ। ਮਸਤਕ ਦੇ ਚੋਂ ਹੀ ਇਹ ਲੋਪ ਨਿਕਲ ਕਰ। ਧਰਗੂ ਨੇ ਇਸ ਦੀ ਪਹਿਚਾਨ ਕੁਝ ਹੋਰ ਕਰਾਈ ਲਈ। ਧਰਗੂ ਕਹਿੰਦਾ ਕਿ ਜਿਹੜਾ ਕਰਮ ਖੰਡ ਤੱਕ ਪਹੁੰਚ ਜਾਂਦਾ ਉਹਦੇ ਹੱਥ ਦੇ ਵਿੱਚ ਜਾਂ ਪੈਰਾਂ ਵਿੱਚ ਕਦਮ ਬਣਦਾ। ਬਦਮ ਕਹਿੰਦਾ ਨੇ ਕਮਲ ਦੇ ਖਲਮ। ਇਹ ਉਸ ਮਹਾਂਪੁਰਸ਼ ਦੇ ਹੱਥ ਦੇ ਵਿੱਚ ਜਾਂ ਪੈਰਾਂ ਵਿੱਚ ਕਦਮ ਜ਼ਰੂਰ ਬਣੇ। ਹੋਰ ਬੇਸਤਰ ਰਸੀ ਮਨੀਆਂ ਲਿਖਤ ਪੁਸਤਕਾਂ ਤੇ ਧਰਮ ਗ੍ਰੰਥ வாਚਨ ਦਾ ਮੌਕਾ ਮਿਲਿਆ ਉਹਨਾਂ ਨੇ ਆਪਣੇ ਆਪਣੇ ਢੰਗ ਨਾਲ ਲਿਖਿਆ ਵੀ ਕੁਝ ਨਾ ਕੁਝ ਚਕਰ ਚੇਜ਼ ਜ਼ਰੂਰ ਪ੍ਰਗਟ ਹੁੰਦੇ ਗਏ ਗੁਰੂ ਅੰਮ੍ਰਿਤਸਿਹੀ ਮਹਾਰਾਜ ਦੇ ਖਰੀਦੌਰ ਵਿੱਚ ਇੱਕ ਬ੍ਰਾਹਮਣ ਨੇ ਦਰਸ਼ਨ ਕੀਤੇ ਪਹਿਰਾ ਚ ਕਦਮ ਸੀ ਤੇ ਮੱਥਾ ਟੇਕਣ ਲੱਗ ਪਿਆ ਸਾਲਕਣ ਦੇ ਪੁਰਖਾ ਤੋਂ ਬ੍ਰਾਹਮਣ ਇਹ ਬ੍ਰਾਹਮਣ ਹੋ ਕੇ ਕਿਉਂ ਤੂਜ ਹੋ ਕੇ ਤੂੰ ਮੈਨੂੰ ਮੱਥਾ ਟੇਕਦਾ ਬ੍ਰਾਹਮਣ ਕਹਿੰਦਾ ਮਹਾਰਾਜ ਛੜੇ ਚਰਨਾਂ ਵਿੱਚ ਪਦਮ ਇਤਿਹਾਸ ਕਹਿੰਦਾ ਵੀ ਤੁਹਾਡੇ ਚਰਨਾਂ ਵਿੱਚ ਪਦਮ ਹੈ ਤੇ ਇਹ ਜਿਹੜਾ ਪਦਮ ਹੈ ਇਹ ਕਿਸੇ ਬ੍ਰह्म ज्ञानी ਦੇ ਚਰਨਾਂ ਚੋਂ ਦਾ ਕਿਸੇ ਕਰਮ ਖੰਡ ਤੱਕ ਪਹੁੰਚੇ ਹੋਏ ਮਹਾਪੁਰਸ਼ ਦੇ ਕਦਮਾਂ ਚੋਂ ਦਾ ਇਤਿਹਾਸ ਕਹਿੰਦਾ ਤੇ ਪਦਮ ਸ਼੍ਰੀ ਕ੍ਰਿਸ਼ਨ ਦੇ ਚਰਨਾਂ ਚ ਵੀ ਸੇ ਭਾਈ ਗੁਰਦਾਸ ਜੀ ਨੇ ਉਸ ਦਾ ਜ਼ਿਕਰ ਨਹੀਂ ਕੀਤਾ। ਪਾਈ ਸਾਹਿਬ ਕਹਿੰਦੇ ਨੇ ਚਰਨ ਕਮਲ ਵਿੱਚ ਪਦਮ ਹੈ ਝਿਲ ਵਿੱਚ ਝਮਕੇ ਵਾਂਗੂੰ ਉਤਾਰੇ। ਜਾ ਸੁਤਾਰ ਪ੍ਰਭਾਸ ਵਿੱਚ ਗੋਲੇ ਉਂ ਪਰ ਤੈਰ ਫਸਾਰੇ ਚਰਨ ਕਮਲ ਵਿੱਚ ਪਦਮ ਹੈ ਝਿਲ ਵਿੱਚ ਝਮਕੇ ਵਾਂਗੂੰ ਉਤਾਰੇ। ਕਰਮਖੰਡ ਦੀ ਗੱਲ ਨੇ ਥੜੇ ਸਾਹਮਣੇ ਰੱਖ ਰਹੇ ਨੇ ਕਿ ਕੁਛ ਨਾ ਕੁਛ ਚਕਰ ਚੇਨ ਬੜਾ ਬਟੁੰਦੇ ਨੇ।